ਡਾਕਟਰ। ਉਹ ਕਹਿੰਦਾ ਯਾਰ ਤੁਸੀਂ ਇੱਕ ਪਾਸੇ ਭੈਣ ਚੋ ਕਾਂਗਰਸੀਆਂ ਦਾ ਫੋਨ ਲਾਈ ਜਾਂਦੇ, ਫਿਰ ਸਾਡੇ ਤੇ ਯਕੀਨ ਵਾਲੀ ਗੱਲ ਨਹੀਂ।
ਆਹੋ।
ਹਾਂ, ਕਹਿੰਦਾ ਉਹ ਨਹੀਂ, ਉਹ ਉਹਦੀ ਭੈਣ ਆ ਜੀ ਅਖੇ। ਉਹ ਕਹਿੰਦਾ ਜਦੋਂ ਤੁਸੀਂ ਮੈਨੂੰ ਕਹਿਤਾ, ਫਿਰ ਤੁਹਾਡੀ ਤੁਹਾਨੂੰ ਲੋੜ ਹੀ ਨਹੀਂ ਕਿਸੇ ਕੋਲ ਗੱਲ ਕਰਨ ਦੀ, ਕਹਿੰਦਾ ਮੈਂ ਆਪੇ ਸਾਂਭ ਲੂੰ, ਕਹਿੰਦਾ ਯਾਰ।
ਉਹ ਸਟੈਂਡ ਤਾਂ ਸਟੈਂਡ ਤਾਂ ਰੱਖੋ ਕੋਈ।
ਹਾਂ।
ਅਨਮੋਲ ਜੀ ਕਹਿੰਦੇ ਹੁਣ ਤਾਂ ਸਾਨੂੰ ਵੀ ਨਹੀਂ ਮਿਲਦੇ ਹੈਗੇ ਗੇ।
ਅੱਛਾ। ਅਸੀਂ ਵੀ ਬਾਈ ਵਿਹਲੇ ਕਰਕੇ ਯਾਰ ਆਊ ਜਾਈਦਾ, ਨਹੀਂ ਤਾਂ ਕਿੱਥੇ ਟਾਈਮ ਹੈਗਾ ਯਾਰ।
ਤੇ ਮੈਂ ਕਿਹਾ ਵੀ ਚਲੋ। ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ, ਉਹ ਥੋੜਾ ਜਿਹਾ ਹੁੰਦਾ ਹੀ ਹੈ। ਲੋਕਾਂ ਦੇ ਉਹ ਜਿਹੜੇ ਰਹੇ ਹੁੰਦੇ ਨਾ ਇਹੋ ਜਿਹੇ ਕੰਮਾਂ 'ਚ, ਤੇ ਉਹਨਾਂ ਨੂੰ ਐ ਕੋਈ ਫਿਕਰ ਦੀ ਪਤਾ ਨਹੀਂ ਹੁੰਦਾ ਵੀ ਐ ਕੀ ਚੱਲੀ ਜਾਂਦਾ ਹੁੰਦਾ।
ਜਿਹੜੇ ਸਪੀਕਰ ਸਾਹਿਬ ਆ ਸਾਡੇ ਰਿਸ਼ਤੇਦਾਰ ਆ। ਜਿਹੜਾ ਕੋਟਕਪੂਰੇ ਦਾ ਐਮਐਲਏ ਆ ਨਾ, ਕੁਲਤਾ ਕੁਲਤਾਰ ਸਿੰਘ ਸੰਧਵਾਂ, ਸਪੀਕਰ ਸਾਹਿਬ ਮੇਰੇ ਮਾਮਾ ਜੀ ਆ।
ਹਾਂ, ਕੀ ਨਾਮ ਹੈ ਉਹਨਾਂ ਦਾ? ਹਾਂ ਹਾਂ। ਠੀਕ ਹੈ। ਅੱਛਾ।
ਸਮਝ ਗਿਆ? ਉਹਦੀ ਉਦੋਂ ਬਾਈ ਦੇ ਟੋਪੀ ਬੰਨੀ ਪਾਈ ਸੀ ਨਾ, ਤਾਂ ਨਹੀਂ ਪਛਾਣ ਆਈ।
ਨਾ ਨਾ। ਮੈਂ ਤਾਂ ਇਹ ਕਹਿੰਦਾ ਬਸ ਵੀ ਦਸ ਕੁ ਮਿੰਟ ਸਟੇਜ ਤੇ ਚਾਹੀਦੇ ਹੈਗੇ ਰੋਜ਼, ਤੇ ਕੋਈ ਦਿੱਕਤ ਨਹੀਂ ਹੈ, ਚੁੱਕ ਦਿਆਂਗੇ ਫੱਟੇ।
ਹਾਂ।
ਮੈਂ ਬੜਾ ਸੋਚ ਸਮਝ ਕੇ ਚੱਲੀ ਜਾਂਦਾ ਹੈਗਾ ਬਹੁਤ ਦੇਰ ਦਾ। ਭਗਵੰਤ ਮਾਨ ਜੀ ਦੀਆਂ ਸੋਚਾਂ ਤੇ ਨਾ ਵਿਚਾਰ ਕਰਨਾ ਪੈਂਦਾ ਹੀ ਹੈ, ਕਿਉਂਕਿ ਹੈ ਹੀ ਨਹੀਂ ਕੁਛ ਉਹੋ ਜਿਹਾ ਕੁਛ।
ਉਹ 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 ਸਿਵੇ ਦੇ ਘਰ ਵਾਲੀ ਉਹ ਤੁਹਾਡੇ ਨਾਲ ਉਦੋਂ ਆਏ ਨਾ ਨਾਲ।
ਹੂੰ ਹੂੰ ਹੂੰ।
ਹਾਂ, ਉਹਦਾ ਮੈਨੂੰ ਪਤਾ ਹੀ ਨਹੀਂ ਸੀਗਾ। ਉਹ ਮੈਂ ਤਾਂ ਬਸ ਵੀ ਇਹ ਅਨਮੋਲ ਜੀ ਨਾਲ ਗੱਲ ਹੋਈ ਦੋ ਦਿਨ ਪਹਿਲਾਂ, ਤੇ ਫਿਰ ਅੱਜ ਭਗਵੰਤ ਮਾਨ ਜੀ ਦੇ ਪੀਏ ਨਾਲ ਗੱਲ।
ਆ ਤੁਹਾਨੂੰ ਪਤਾ ਨਹੀਂ? ਅੱਛਾ।